ਸੋ ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ ਆਮ ਆਦਮੀ ਪਾਰਟੀ ਦਾ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ ਔਰ ਅੱਜ ਤੋਂ ਦੋ ਕੁ ਦਿਨ ਪਹਿਲਾਂ ਚਾਰ ਪੰਜ ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜੋ ਗਾਲਾਂ ਕੱਢੀਆਂ ਸੁਖਵੀਰ ਬਾਦਲ ਨੂੰ ਅਖੇ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ ਉਹਨਾਂ ਨੇ ਕੈਂਡੀਡੇਟ ਲੈੰਦਾ ਕਿਉਂਕਿ ਉਹਨਾਂ ਨੂੰ ਐ ਲੱਗ ਰਿਹਾ ਕਿ ਸ਼ਾਇਦ ਪੋਲਿਟੀਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਪਰ ਆ ਰਿਹਾ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ ਡਰਾਓ FIR ਦਰਜ ਕਰਤੀ ਤਰਨਤਾਰਨ ਦੀ ਜਿਮਨੀ ਚੌਂ ਤੋਂ ਬਾਅਦ ਕੋਈ 60 70 ਬੰਦਿਆਂ ਦੇ ਖਿਲਾਫ 25 30 ਬੰਦੇ ਚੱਕ ਲਏ ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦੇਵਾਂਗੇ دہشت ਪੈਦਾ ਕਰਾਂਗੇ ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਚਲੋ ਇਹਨਾਂ ਦੇ ਹੱਥ ਲੱਗੇ ਉਹ ਨਿਕਲ ਗਈ ਇੱਕ SSP ਇੱਕ ਅੱਛਾ ਆਫਸਰ IPS ਮਨਿੰਦਰ ਸਿੰਘ ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ ਅੰਮ੍ਰਿਤਸਰ ਸ਼ਦਮਜੀਠੇ ਜ਼ਿਲ੍ਹੇ ਦਾ ਐਸਐਸਪੀ ਸੀਗਾ ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ ਐਸਐਸਪੀ ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ ਆ ਵੀਡੀਓ ਦੇਖੋ ਤੁਸੀਂ ਕੀ ਉੱਥੋਂ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਕੀ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਟੀ ਦਾ ਨਹੀਂਗਾ ਕਿ ਉਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕਨਸਰਨਡ ਆਫੀਸਰ ਸੀ ਕਿਸੇ ਨੂੰ ਸਸਪੈਂਡ ਕੀਤਾ ਨਹੀਂ ਕੀਤਾ ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰਵਾਦ ਨੂੰ ਕੰਟਰੋਲ ਕਰਾਂਦਾ ਨਹੀਂ ਉਹ ਤਾਂ ਹੈਗਾ ਕਿ ਆਪਣੇ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੌਂਸਿਬਿਲਟੀ ਵਾ ਦੇਣ ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਟੀਆਂ ਨਹੀਂ ਮੰਗੀਆਂ ਜਾਂਦੀਆਂ ਦਨ ਦਿਹਾੜੇ ਕਤਲੋਗਾਰਤ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਿਆ ਕੁਝ ਨਹੀਂ ਹੋਇਆ ਆ ਲੋਕ ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਦਾਵਾ ਉਹਨਾਂ ਨੂੰ ਗੈਂਗਸਟਰਸ ਦੀ ਥ੍ਰੇਟਾਈ ਛਲਿਆ ਸਰਦਾਰ ਬਲਕੌਰ ਸਿੰਘ ਮੂਸੇਵਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੀਆਮ ਥ੍ਰੇਟਾਈ ਆ ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈ ਆ ਔਰ ਕੱਲੇ ਇਹਨਾਂ ਨੂੰ ਨਹੀਂ ਆਰੀ ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪਚੀਪੀਤੇ ਜਿਹੜੀਆਂ ਇਹ ਫਰੋਤੀਆਂ ਦੇਤੀਆਂ ਕਿੰਨੇ ਲੋਕਾਂ ਨੇ ਕਿੰਨੀ ਕੁ ਰਾਸ਼ੀ ਅਦਾ ਕਰ ਦਿੱਤੀ ਕਿਸੇ ਨੂੰ ਕੁਝ ਪਤਾ ਨਹੀਂਗਾ। ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾਂ ਇਹ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲਾ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ ਮੇਰਾ ਮੁੰਡਾ ਇਸ ਕਰਕੇ ਮਾਰੇਗਾ ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਨਹੀਂ ਕੀਤੀ ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵਧ ਰਿਹਾ ਪੰਜਾਬ ਵਿੱਚ ਕਿਉਂਕਿ ਪੁਲਿਸ ਤੋਂ ਦੁਰਉਪਯੋਗ ਕੀਤਾ ਜਾ ਰਿਹਾ ਜਿਹੜੀ ਅਸਲ ਪੁਲਿਸ ਦੀ ਡਿਊਟੀ ਆ ਤੁ ਆਪ ਹੋ ਲਾ ਐਂਡ ਆਰਡਰ ਇਨ ਪੰਜਾਬ ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ ਇਹ ਤਾਂ ਜਦੋਂ ਕਦੇ ਮੰਤਰੀ ਸੰਤਰੀ ਮੁੱਖ ਮੰਤਰੀ ਨਿਕਲਦਾ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਸੌ ਸੈਂਕੜੇ ਦੀਆਂ ਗੱਡੀਆਂ ਲਈ ਫਿਰਦੇ ਉਸ ਦਿਨ ਤਾਂ ਸਾਲੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਤੇ ਹੋ ਜਾਂਦਾ ਕੱਲੇ ਉੱਥੇ ਨਹੀਂ ਉੱਤੇ ਥੱਲੇ ਪੱਧਰ ਤੱਕ ਜਿਹੜੇ ਇਹਨਾਂ ਦੇ ਕੋਈ ਹਲਕਾਏ ਹੋ ਇਨਚਾਰਜ ਲਾਏ ਨੇ ਕੋਈ ਛੋਟੇ ਮੋਟੇ ਇਹਨਾਂ ਦੇ ਹੋਰ ਚੌਧਰੀ ਬਣੇ ਨੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹਲੇ ਹੀ ਫਿਰਦੇ ਨੇ ਤੇ ਫੇਰ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ ਇਹੀ ਪੁਲਿਸ ਨੇ ਕੰਟਰੋਲ ਕਰਨਾ ਇਹੀ ਥਾਣਿਆਂ ਵਿੱਚੋਂ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਗੇ ਤੇ ਫੇ ਮੇਰੇ ਆਪਣੇ ਹਲਕੇ ਦੇ ਵਿੱਚ ਨਿਤ ਦਿਨ ਬੜੀਆਂ ਵੱਡੀਆਂ-ਵੱਡੀਆਂ ਚੋਰੀਆਂ ਹੋਏ ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ ਔਰ ਦੂਸਰਾ ਪੰਜਾਬ ਦੀ ਪੁਲਿਸ ਦਾ ਸਿਆਸੀਕਰਨ ਇੰਨਾ ਬਹੁਤ ਇੰਨੇ ਵੱਡੇ ਪੱਧਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ ਪਰਚੇ ਦੇ ਦਿਓ ਚੱਕ ਲੋ ਢਾ ਲੋ ਜਿਹੜਾ ਲੱਭਦਾ ਜਿਹੜਾ ਬੋਲਦਾ ਫੇਸਬੁੱਕ ਤੇ ਕੋਈ ਐਕਟੀਵਿਸਟ ਬੋਲਦੇ ਨੇ ਕੁਟਵਿਟਰ ਤੇ ਬੈਠੇ ਨੇ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਨੂੰ ਚੱਕ ਲੋ ਉਹਨਾਂ ਦੇ ਐਫਆਈਆਰ ਕਰ ਦਿਓ this is not the work of police ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ ਉਹਦੀਆਂ ਪ੍ਰਾਇਰਟੀਜ਼ ਨਹੀਂ ਫਿਕਸ ਕਰੋਗੇ ਤੁਸੀਂ ਆਪਣੇ ਐਸਐਸਪੀਜ਼ ਨੂੰ ਤੇ ਪੁਲਿਸ ਆਫਸਰਸ ਦੇ ਹੱਥ ਬੰਨ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ ਤੇ ਫਿਰ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ ਵੈਸੇ ਪੁਲਿਸ ਫੋਰਸ ਪੰਜਾਬ ਦੀ ਅੱਛੀ ਫੋਰਸ ਹੈ ਅਗਰ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ ਅਗਰ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਐਬਸੋਲੂਟਲੀ ਮੈਰਿਟ ਦੇ ਉੱਤੇ ਕੰਟਰੋਲ ਕਰਨਾ ਵਾ ਤੇ ਮੈਂ ਦਾਅਵੇ ਨਾ ਕਹਿ ਸਕਦਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਠੀਕ ਹੋ ਸਕਦੇ ਦੇਖੋ ਕੱਲ ਪਰਸੋ ਹੋ रामपुरੇ ਫੂਲ ਵਾਲੇ ਐਮਐਲਏ ਦੀ ਇੱਕ ਨੇੜੋ ਖਾਸੋ ਖਾਸ ਆਦਮੀ ਕੋਈ ਉਹਦਾ ਨਾਮ ਇਕਮ ਕਿ ਕੀ ਹੈਗਾ ਇੱਕ ਔਰਤ ਦੀ ਆਡੀਓ ਲੀਕ ਹੋਈ ਆ ਜਸ ਟੀਵੀ ਦੇ ਸੌਰੀ ਆਰਐਮਬੀ ਟੀਵੀ ਦੇ ਜਸ ਸਾਡਾ ਵੀਰ ਹੈ ਉਹਨੇ ਸਾਰਾ ਖੁਲਾਸਾ ਕਰਤਾ ਲੇਕਿਨ ਪੁਲਿਸ ਉਧਰ ਨਹੀਂ ਜਾਵੇਗੀ ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗੇ ਕਿਉਂਕਿ ਉਹ ਬੋਕਰ ਪਾਰਟੀ ਦੇ ਲੀਡਰ ਨੇ ਇਸ ਲਈ ਮੇਰਾ ਮੰਨਣਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਅਲ الزام ਤਰਾਸ਼ੀ ਕਰ ਰਹੀ ਹੈ ਔਰ ਆਪਣਾ ਜਿਹੜਾ ਨਲੈਕੀ ਹੈ ਇਹਨਾਂ ਦੀ ਕਿਉਂਕਿ ਹੁਣ 4 ਸਾਲ ਹੋ ਗਏ ਕਿੰਨੀ ਦੇਰ ਤੁਸੀਂ ਕਹੋਗੇ ਕਿ ਮਗਰਲਿਆਨੇ ਗੈਂਗਸਟਰ ਪੈਦਾ ਕਰਤੇ ਮਗਰਲਿਆਨੇ ਗੈਂਗਸਟਰ ਪੈਦਾ ਕਰਤੇ 4 ਸਾਲ ਹੋ ਗਏ ਨੇ ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਚੱਕ ਕੇ ਰਿਸਪਾਂਸਿਬਿਲਟੀ ਲੈ ਕੇ ਤੇ ਆਪਣੇ ਫੇਲੀਅਰ ਨੂੰ ਐਡਮਿਟ ਕਰਨਾ ਪਵੇਗਾ ਔਰ ਪੁਲਿਸ ਨੂੰ ਕਿਰਪਾ ਕਰਕੇ ਦੂਸਰੇ ਕਮਾਂ ਵਾਸਤੇ ਮਤ ਇਸਤੇਮਾਲ ਕਰੋ Let them do what they are actually supposed to do uphold law and order in Punjab ਅਗਰ ਤੁਹਾਨੂੰ ਮੇਰੇ ਵਿਚਾਰ ਠੀਕ ਲੱਗੇ ਤਾਂ ਇਹਨਾਂ ਨੂੰ ਜ਼ਰੂਰ ਵੱਤੋ ਵੱਤ ਸ਼ੇਅਰ ਕਰਨਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ